ਗੁਰਨੂਰਪ੍ਰੀਤ ਕੌਰ ਆ ਅਤੇ ਮੈਂ Government Senior Secondary Smart School ਮਗਰਮੁੱਦੀਆਂ ਤੋਂ ਆਈ ਹਾਂ ਅਤੇ ਅਸੀਂ ਇੱਥੇ ਆਏ ਹਾਂ ਅਤੇ ਇਹਨਾਂ ਨੇ ਬੀ ਐਸ ਐਫ ਕੈਂਪ ਲੱਗਿਆ ਹੋਇਆ ਅਤੇ ਇਹਨਾਂ ਨੇ ਸਾਨੂੰ ਇੱਥੇ ਬਹੁਤ ਹਥਿਆਰਾਂ ਬਾਰੇ ਬਹੁਤ ਹੀ ਡੀਪਲੀ ਜਾਣਕਾਰੀ ਦਿੱਤੀ ਹੈ। ਇਹਨਾਂ ਨੇ ਸਾਨੂੰ ਦੱਸਿਆ ਹੈ, ਹਰ ਗਨ ਦਾ ਨਾਮ ਵਗੈਰਾ ਦੱਸਿਆ, ਸਾਰਾ ਦੱਸਿਆ ਕਿ ਕਿੰਨੀ ਦੂਰ ਤੱਕ ਉਹਦੀ ਮਤਲਬ ਕਿ ਸ਼ੂਟ ਕਰ ਸਕਦੀ ਆ, ਉਹਦੇ ਵਿੱਚ ਕਿੰਨੀ ਐਮ ਐਮ ਦੀ ਗੋਲੀ ਪੈਂਦੀ ਆ, ਕਿੰਨੀ ਦੂਰ ਤੱਕ ਅਸੀਂ ਦੇਖ ਸਕਦੇ ਹਾਂ ਸਕੋਪ ਬਾਰੇ। ਅਤੇ ਇੱਥੇ ਬਹੁਤ ਵਧੀਆ ਸਾਨੂੰ ਡੀਪਲੀ ਜਾਣਕਾਰੀ ਦਿੱਤੀ ਗਈ ਆ ਹਰ ਚੀਜ਼ ਬਾਰੇ ਅਤੇ ਮੈਨੂੰ ਇੱਥੇ ਆ ਕੇ ਇਹੀ ਉਤਸ਼ਾਹ ਮਿਲਿਆ ਕਿ ਅਸੀਂ ਵੀ ਬੀ ਐਸ ਐਫ ਦੇ ਵਿੱਚ ਭਰਤੀ ਹੋਵਾਂਗੇ ਅਤੇ ਅਸੀਂ ਆਪਣੇ ਦੇਸ਼ ਲਈ ਸੇਵਾ ਕਰਾਂਗੇ ਅਤੇ ਉਹਦੇ ਵਾਸਤੇ ਆਪਣੇ ਦੇਸ਼ ਵਾਸਤੇ ਆਪਣੀ ਜਾਨ ਵੀ ਦੇ ਸਕਦੇ ਹਾਂ। Thank.
ਮੈਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਿਲ੍ਹਾ ਟੇਕ ਸਿੰਘ ਬਟਾਲਾ ਤੋਂ ਆਈ ਹਾਂ ਅਤੇ ਇੱਥੇ ਪੁਰਾਣਾ ਬੱਸ ਸਟੈਂਡ ਬੀ ਐਸ ਐਫ ਦੀ ਪ੍ਰਦਰਸ਼ਨੀ ਲੱਗੀ ਹੋਈ ਹੈ। ਇਹ ਸਾਰੇ ਬਹੁਤ ਵਧੀਆ ਇਨਕਰੇਜ ਕਰਨ ਦੇ ਹੈ ਅਤੇ ਇਹਨਾਂ ਸਾਰਿਆਂ ਨੂੰ ਵੇਖ ਕੇ ਮੈਂ ਵੀ ਸੋਚਣ ਹਾਂ ਕਿ ਬੀ ਐਸ ਐਫ 'ਚ ਇੱਕ ਵਾਰੀ ਭਰਤੀ ਲਵਾਂ ਕਿ ਕਿੱਦਾਂ ਦੀ ਜੋਬ ਹੈ, ਵਧੀਆ। ਉਹਨਾਂ ਦੇ ਹਥਿਆਰ ਵੀ ਬੜੇ ਵਧੀਆ, ਬੜਾ ਵਧੀਆ ਐਕਸਪਲੇਨੇਸ਼ਨ ਕਰਨ ਦੇ ਸਾਨੂੰ।
ਅੱਜ ਸਾਡੀ ਜਿਹੜੀ ਹੈ ਭਾਰਤ ਸਰਕਾਰ ਦੇ ਸੂਚਨਾ ਪ੍ਰਸਾਰਣ ਮੰਤਰਾਲੇ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਹੈ, ਮਲਟੀ ਫੋਟੋ ਮਲਟੀਮੀਡੀਆ ਫੋਟੋ ਪ੍ਰਦਰਸ਼ਨੀ, ਜਿਹੜੀ ਕਿ ਸਰਕਾਰ ਦੀਆਂ ਅਨੇਕਾਂ ਸਕੀਮਾਂ ਬਾਰੇ, ਯੋਜਨਾਵਾਂ ਬਾਰੇ ਜਾਣਕਾਰੀ ਦੇ ਰਹੀ ਹੈ। ਇਹਦੇ ਵਿੱਚ ਅਸੀਂ ਦੋ ਚੀਜ਼ਾਂ ਬਹੁਤ ਅੱਛੀਆਂ ਜੋੜੀਆਂ ਸੀਗੀਆਂ। ਇੱਕ ਤਾਂ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਮਹਿਲਾਵਾਂ ਨੇ ਸਾਡੀਆਂ, ਸਭ ਨੂੰ ਸਾਨੂੰ ਪਤਾ ਕਿ ਕਿਸ ਤਰ੍ਹਾਂ ਕੈਂਸਰ ਦੀ ਜਿਹੜੀ ਬਿਮਾਰੀ ਹੈ ਸਾਡੇ ਪੰਜਾਬ ਵਿੱਚ ਵੀ ਤੇ ਹੋਰ ਥਾਵਾਂ ਤੇ ਵੀ ਆ ਰਹੀ ਹੈ, ਇਹਨਾਂ ਦੀ ਡਿਟੈਕਸ਼ਨ ਵਾਸਤੇ, ਛਾਤੀ ਦੇ ਕੈਂਸਰ ਦੀ ਡਿਟੈਕਸ਼ਨ ਲਈ ਅਸੀਂ ਇੱਕ ਵਿਸ਼ੇਸ਼ ਤੌਰ ਤੇ ਕੈਂਸਰ ਅਵੇਅਰਨੈਸ ਵੈਨ ਇੱਥੇ ਮੰਗਵਾਈ ਹੈ, ਜਿਹੜੀ ਕਿ ਅਸੀਂ ਰੋਟਰੀ ਕਲੱਬ ਦੇ ਜ਼ਰੀਏ ਜਲੰਧਰ ਤੋਂ ਮੰਗਵਾਈ ਹੈ। ਇੱਥੇ ਇਹਨਾਂ ਦਾ ਫ੍ਰੀ ਮੈਮੋਗ੍ਰਾਫੀ ਚੈੱਕਅਪ ਕਰਵਾਇਆ ਜਾ ਰਿਹਾ ਹੈ ਔਰ ਇਹਦਾ ਜੋ ਵੀ ਖਰਚਾ ਹੈਗਾ ਉਹ ਸਾਡੇ ਡਿਪਾਰਟਮੈਂਟ ਜਿਹੜਾ ਹੈ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ, ਉਸਨੇ ਬੀਅਰ ਕੀਤਾ ਹੈ। ਇਹਦੇ ਨਾਲ ਨਾਲ ਅਸੀਂ ਬਾਰਡਰ ਸਿਕਿਉਰਿਟੀ ਫੋਰਸ, ਜੋ ਸਾਡੇ ਪੰਜਾਬ ਦੀ ਸਰਹੱਦਾਂ ਦੀ ਰਾਖੀ ਕਰਦੀ ਪਈ ਹੈ, ਫਸਟ ਲਾਈਨ ਆਫ ਡਿਫੈਂਸ, ਉਹਨਾਂ ਨੂੰ ਨੇ ਇੱਥੇ ਇੱਕ ਬਹੁਤ ਅੱਛਾ ਆਪਣਾ ਆਰਮਸ ਐਂਡ ਐਮੂਨੀਸ਼ਨ ਡਿਸਪਲੇ the camp ਲਗਾਇਆ ਹੈ ਔਰ ਨੌਜਵਾਨਾਂ ਨੂੰ ਇਹ ਜਾਣਕਾਰੀ ਭਰਪੂਰ ਦਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਉਹ ਬੀਐਸਐਫ ਦੇ ਵਿੱਚ ਆਪਣੇ ਆਪ ਨੂੰ ਜੁਆਇਨ ਕਰ ਸਕਦੇ ਨੇ। ਉਹਦੇ ਨਾਲ ਹੋਰ ਸਟਾਲਸ ਲਗਾਏ ਗਏ ਨੇ, ਜਿਹਦੇ ਵਿੱਚ ਜਿਹੜੇ ਸਾਡੇ ਆਧਾਰ ਕਾਰਡ ਨੇ, ਉਹਨਾਂ ਨੇ ਬਹੁਤ ਸਾਰੇ ਬੱਚਿਆਂ ਨੇ ਆ ਕੇ, ਲੋਕਾਂ ਨੇ ਆ ਕੇ ਆਪਣੇ ਆਪ ਦੇ ਅਪਡੇਟ ਕੀਤੇ ਨੇ। ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਇੱਥੇ ਦਿੱਤੀ ਜਾ ਰਹੀਆਂ। ਅੱਜ ਅਖੀਰੀ ਦਿਨ ਹੈ ਔਰ ਮੈਨੂੰ ਆਸ਼ਾ ਹੈ ਕਿ ਜਿੰਨੇ ਵੀ ਗੁਰਦਾਸਪੁਰ ਦੇ ਲੋਕੀ ਇੱਥੇ ਆਏ ਨੇ, ਉਹਨਾਂ ਨੇ ਜ਼ਰੂਰ ਇਹਨਾਂ ਦਾ ਲਾਭ ਚੱਕਿਆ ਹੋਵੇਗਾ।
ਸਟੂਡੈਂਟ ਪੁਲਿਸ ਕੈਡੇਟ ਪ੍ਰੋਗਰਾਮ ਜਿਹੜਾ ਹੈ ਇੱਥੇ ਰੱਖਿਆ ਗਿਆ ਸੀ ਓਲਡ ਬੱਸ ਸਟੈਂਡ ਦੇ ਵਿੱਚ, ਜਿੱਥੇ ਕਾਫੀ ਸਾਰੇ ਸਕੂਲਾਂ ਦੇ ਵਿੱਚੋਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਤੇ ਬੀਐਸਐਫ ਨੇ ਵੀ ਆਪਣੇ ਸਟਾਲ ਲਗਾ ਕੇ ਬੱਚਿਆਂ ਨੂੰ ਭਰਤੀ ਬਾਰੇ ਦੱਸਿਆ ਹੈ ਤੇ ਪੰਜਾਬ ਪੁਲਿਸ ਦੇ ਸਾਂਝ, ਆਪਣੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਐਂਡ ਬਟਾਲਾ ਦੇ ਸਾਂਝ ਕੇਂਦਰ ਵੱਲੋਂ ਵੀ ਇੱਥੇ ਪਾਰਟਿਸਿਪੇਸ਼ਨ ਕੀਤਾ ਗਿਆ। ਇੱਥੇ ਇੱਕ ਬਹੁਤ ਹੀ ਸੋਹਣਾ ਇਹਨਾਂ ਨੇ ਨੁੱਕੜ ਨਾਟਕ ਵੀ ਕੀਤਾ ਸੀ, ਜਿਸ ਦੇ ਵਿੱਚ ਔਰਤਾਂ ਨੂੰ ਸੈਲਫ ਡਿਫੈਂਸ ਦੇ ਬਾਰੇ ਦੱਸਿਆ ਗਿਆ ਤੇ ਇੱਕ ਚੰਗਾ ਮੈਸੇਜ ਜਿਹੜਾ ਹੈ ਬੱਚਿਆਂ ਨੂੰ ਦਿੱਤਾ ਗਿਆ ਸੀ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਇਹਦੇ ਵਿੱਚ ਪਾਰਟਿਸਿਪੇਟ ਕਰਕੇ।